ਅੱਜ ਸਮੂਹ ਮੂਲ ਨਿਵਾਸੀ ਜਥੇਬੰਦੀਆਂ ਮੇਅਰ ਸਾਹਿਬ ਨੂੰ ਮਿਲੀਆਂ। ਪਿਛਲੇ ਦਿਨੀ ਅ, ਜਿਹੜਾ ਪੁਰਾਣਾ ਨਾਮ ਬੀਐਮਸੀ ਚੌਂਕ ਸੀ, ਦੋ ਹਜ਼ਾਰ ਵੀਹ ਦੇ ਵਿੱਚ ਉਹਨੂੰ ਸੰਵਿਧਾਨ ਚੌਂਕ ਕਰ ਦਿੱਤਾ ਗਿਆ ਸੀ ਤੇ ਪਿਛਲੇ ਦਿਨੀ ਦੇਖਣ ਦੇ ਵਿੱਚ ਆਇਆ ਵੀ ਜਿਹੜਾ ਸੌਂਦਰਯਕਰਨ ਜਲੰਧਰ ਦਾ ਕੀਤਾ ਜਾ ਰਿਹਾ, ਉਹਦੇ ਵਿੱਚ ਉੱਥੇ ਐਨਵਾਇਰਮੈਂਟ ਨੂੰ ਲੈ ਕੇ ਇੱਕ ਸਟੈਚੂ ਲਾਇਆ ਜਾ ਰਿਹਾ ਸੀ, ਜਿਹਦਾ ਕਰਕੇ ਸਮੂਹ ਦਲ ਜਥੇਬੰਦੀਆਂ ਨੇ ਉਹਦਾ ਵਿਰੋਧ ਕੀਤਾ। ਤਾਂ ਅੱਜ ਮੇਅਰ ਸਾਹਿਬ ਨਾਲ ਮਿਲ ਕੇ ਅਸੀਂ ਰਿਕੁਐਸਟ ਕੀਤੀ ਹੈ ਕਿ ਉੱਥੇ ਸੰਵਿਧਾਨ ਦਾ ਹੀ ਜਿਹੜਾ ਸਟੈਚੂ ਉੱਥੇ ਲਾਇਆ ਜਾਵੇ ਤਾਂ ਕਿ ਲੋਕਾਂ ਦੇ ਵਿੱਚ ਸੰਵਿਧਾਨ ਦੀ ਜਾਗਰਤੀ ਆਵੇ। ਤੇ ਅੱਜ ਮੇਅਰ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬਹੁਤ ਜਲਦੀ ਆਰਕੀਟੈਕਟ ਨਾਲ ਗੱਲ ਕਰਕੇ ਤੇ ਅ, ਸੰਵਿਧਾਨ ਦਾ ਜਿਹੜਾ ਉੱਥੇ ਸਟੈਚੂ ਉਹ ਤਿਆਰ ਕਰਕੇ ਤੇ ਦੁਬਾਰਾ ਤੋਂ ਫਿਰ ਜਿੰਨੀਆਂ ਦਲਿਤ ਜਥੇਬੰਦੀਆਂ ਸਾਂਝੇ ਮੰਚ ਜਿੰਨੇ ਵੀ ਸਾਡੇ ਮੈਂਬਰ ਸੀਗੇ, ਸਾਰਿਆਂ ਨੂੰ ਇੱਕ ਵਾਰੀ ਦੁਬਾਰਾ ਕੰਸਰਨ ਕੀਤਾ ਜਾਏਗਾ। ਇਹਦੇ ਵਿੱਚ ਖਾਸ ਤੌਰ ਤੇ ਸਾਡੇ ਕੋਲ ਸਰਪੰਚ ਰਮੇਸ਼ ਚੋਕਾ ਜੀ, ਭਗਵਾਨ ਵਾਲ ਅ, ਵਾਲਮੀਕੀ ਵੈਲਫੇਅਰ ਸੁਸਾਇਟੀ ਤੋਂ ਸੋਮਾ ਗਿੱਲ ਜੀ, ਅ, ਸਤਿਗੁਰੂ ਕਬੀਰ ਟਾਈਗਰ ਫੋਰਸ ਤੋਂ ਅਰੁਣ ਜੀ, ਤਾਂ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਤੇ ਮੇਅਰ ਸਾਹਿਬ ਨਾਲ ਮੁਲਾਕਾਤ ਹੋਈ। ਜੈ ਭੀਮ।
ਸਮਾਜਿਕ ਇਨਸਾਫ ਕੌਂਸਲ ਤੋਂ, ਕਿਉਂਕਿ ਜਲੰਧਰ ਦੇ ਵਿੱਚ ਇੱਕ ਚੌਂਕ ਹੈ ਜਿਹਨੂੰ ਪਹਿਲਾਂ ਬੀਐਮਸੀ ਚੌਂਕ ਕਹਿੰਦੇ ਸੀ। ਸਮਾਜ ਨੇ ਇਕੱਠੇ ਹੋ ਕੇ ਉਹਦਾ ਨਾਮ ਸੰਵਿਧਾਨ ਚੌਂਕ ਬਣਾਇਆ। ਪੰਜਾਬ ਸਰਕਾਰ ਵੱਲੋਂ ਪਾਸ ਹੈ, ਕਾਰਪੋਰੇਸ਼ਨ ਦੇ ਹਾਊਸ ਵੱਲੋਂ ਪਾਸ ਹੈ। ਹੁਣ ਸਿਰਫ ਉੱਥੇ ਸੰਵਿਧਾਨ ਦੇ ਨਾਲ ਸੰਬੰਧਿਤ ਜਿਹੜਾ ਪ੍ਰੀਐਮਬਲ, ਜਿਸ ਤਰ੍ਹਾਂ ਨਾਗਪੁਰ ਪੁਣੇ ਦੇ ਵਿੱਚ ਲੱਗਿਆ ਹੋਇਆ, ਉਸ ਤਰ੍ਹਾਂ ਦਾ ਇੱਕ ਪ੍ਰੀਐਮਬਲ ਲਿਆ ਕੇ ਉਹ ਲਗਾਉਣ ਵਾਸਤੇ ਮੇਅਰ ਸਾਹਿਬ ਦੇ ਅੱਜ ਦਫ਼ਤਰ ਆਏ ਸੀ, ਕਿਉਂਕਿ ਕਾਰਪੋਰੇਸ਼ਨ ਵੱਲੋਂ ਲਗਾਇਆ ਜਾਣਾ, ਜਲੰਧਰ ਕਾਰਪੋਰੇਸ਼ਨ ਨੇ ਉਪਰਾਲਾ ਕਰਨਾ ਹੈ। ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦਾ ਵੀ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਯਕੀਨ ਹੈ, ਜਿਹੜਾ ਵੀ ਸਾਡੇ ਦੇਸ਼ ਦੇ ਸੰਵਿਧਾਨ ਨੂੰ ਮੰਨਦਾ ਹੈ, ਬੇਸ਼ੱਕ ਜਿਹੜਾ ਮਰਜ਼ੀ ਹੋਵੇ, ਜਿਹੜੀ ਮਰਜ਼ੀ ਕਾਸਟ ਦਾ ਹੋਵੇ, ਜਿਹੜਾ ਮਰਜ਼ੀ ਧਰਮ ਦਾ ਹੋਵੇ, ਜਿਹਦੀ ਆਸਥਾ ਸੰਵਿਧਾਨ ਦੇ ਵਿੱਚ ਆ, ਉਹਨੂੰ ਇਸ ਕੰਮ ਲਈ ਸਾਡੇ ਨਾਲ ਅੱਗੇ ਆਉਣਾ ਚਾਹੀਦਾ ਹੈ। ਬੇਸ਼ੱਕ ਦਲਿਤ ਸਮਾਜ ਆ, ਬੈਕਵਰਡ ਸਮਾਜ ਆ, ਬੇਸ਼ੱਕ ਉਹ ਜਾਤੀ ਵਾਲਾ ਜਿਹੜਾ ਮਰਜ਼ੀ ਆਪਣਾ ਨੂੰ ਕਹਾਉਂਦਾ ਹੈ, ਪਰ ਜਿਹੜਾ ਦੇਸ਼ ਦੇ ਸੰਵਿਧਾਨ ਦੇ ਵਿੱਚ ਆਸਥਾ ਰੱਖਦਾ ਉਹਨੂੰ ਇਹਦੇ ਸਨਮਾਨ ਵਾਸਤੇ ਮੈਦਾਨ ਵਿੱਚ ਆਉਣਾ ਚਾਹੀਦਾ। ਤੇ ਉਹ ਜਥੇਬੰਦੀਆਂ ਜਿਨ੍ਹਾਂ ਦਾ ਇਸ ਵਿੱਚ ਆਸਥਾ ਬਹੁਤੀ ਹੈ, ਜਿਨ੍ਹਾਂ ਨੂੰ ਹੱਕ ਲੈ ਕੇ ਦਿੱਤੇ ਗਏ ਇਸ ਸੰਵਿਧਾਨ ਦੇ ਤਹਿਤ, ਜਿਨ੍ਹਾਂ ਨੂੰ ਇਸ ਸੰਵਿਧਾਨ ਦੇ ਤਹਿਤ ਬਰਾਬਰੀ ਮਿਲੀ ਹੈ, ਉਹ ਸੰਵਿਧਾਨ ਨੂੰ ਲੈ ਕੇ ਅੱਜ ਮੇਅਰ ਤੇ ਹੋਰ ਉੱਚ ਅਧਿਕਾਰੀਆਂ ਨੂੰ ਮਿਲ ਰਿਹਾ ਹੈ, ਕਿਉਂਕਿ ਉਹ ਸਾਡੇ ਸਨਮਾਨ ਦਾ ਪ੍ਰਤੀਕ ਹੈ। ਤੇ ਮੇਅਰ ਸਾਹਿਬ ਨੇ ਯਕੀਨ ਦਿਲਾਇਆ ਅੱਜ ਜਲੰਧਰ ਸ਼ਹਿਰ ਦੇ ਮੇਅਰ ਸਾਹਿਬ ਨੇ ਵੀ ਇੱਕ ਵੱਡਾ ਪ੍ਰੀਐਮਬਲ ਉਹ ਸੰਵਿਧਾਨ ਦੇ ਮੁਤਾਬਕ ਉੱਥੇ ਲੱਗੇਗਾ, ਥ੍ਰੀ ਡੀ ਵਾਲਾ ਲੱਗੇਗਾ, ਜਿਹੜਾ ਇੱਕ ਪੰਜਾਬ ਦੇ ਵਿੱਚ ਵਿਲੱਖਣ ਹੋਵੇਗਾ, ਸਭ ਤੋਂ ਵਧੀਆ ਹੋਵੇਗਾ। ਅਸੀਂ ਮੇਅਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨ ਆਏ ਹਾਂ, ਸਾਰੇ ਜਥੇਬੰਦੀਆਂ ਦਾ ਧੰਨਵਾਦ ਕਰਨ ਆਏ ਹਾਂ।
ਸਵਾਲ ਲੈ ਲਓ। ਅੰਮ੍ਰਿਤਸਰ ਦੇ ਵਿੱਚ ਨਾ ਬਹੁਤ ਸਾਰੀਆਂ ਸੰਸਥਾਵਾਂ ਨੇ, ਜਿਸ ਤਰ੍ਹਾਂ ਤੁਹਾਡੀਆਂ ਸੰਸਥਾਵਾਂ, ਉਹਨਾਂ ਨੇ ਉੱਥੇ ਦੀ ਕਾਰਪੋਰੇਸ਼ਨ ਨੂੰ ਬੜੀ ਬੜੀ ਮੰਗ ਪੱਤਰ ਦਿੱਤਾ ਚੌਂਕਾਂ ਦਾ ਸੁੰਦਰੀਕਰਨ ਨੂੰ ਲੈ ਕੇ, ਲੇਕਿਨ ਕਾਰਪੋਰੇਸ਼ਨ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਸਰਕਾਰ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ, ਸੰਸਥਾਵਾਂ ਨੇ ਆਪ ਖੁਦ ਕੀਤਾ ਵਾ। ਇੱਥੇ ਉਹ ਹਾਲਤ ਨਹੀਂ ਹੋਏਗਾ?
ਬਿਲਕੁਲ ਨਹੀਂ। ਇੱਥੇ ਮੇਅਰ ਸਾਹਿਬ ਨੇ ਪਹਿਲਾਂ ਵਾਅਦਾ ਕਰ ਲਿਆ ਸਾਡੇ ਨਾਲ, ਕਿਉਂਕਿ ਅੱਜ ਹੀ ਉਹਨਾਂ ਨੂੰ ਅਸੀਂ ਉਹ ਪ੍ਰੀਐਮਬਲ ਦੀ ਦੇ ਦਿੱਤਾ ਹੈਗਾ, ਉਹਦਾ ਸੈਂਪਲ ਉਹ ਬਣਵਾ ਰਹੇ ਆ, ਥ੍ਰੀ ਡੀ ਬਣਾ ਰਹੇ, ਵਧੀਆ ਤਰੀਕੇ ਨਾਲ ਬਣਵਾ ਰਹੇ।
ਕੋਈ ਟਾਈਮ ਦਿੱਤਾ ਉਹਨਾਂ ਨੇ?
ਹਾਂਜੀ, ਵਿਦਨ ਏ ਮੰਥ।
ਓਕੇ।
ਹਾਂਜੀ।
ਠੀਕ।
ਇੱਕ ਮਹੀਨੇ ਵਿੱਚ। ਅਸੀਂ ਮੇਅਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਸੀਂ ਸਾਡੇ ਅੱਜ ਕਵਰ ਕਰਨ ਆਏ ਹੋ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।